ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਤੁਸੀਂ ਠੀਕ ਠਾਕ ਹੋਵੋਗੇ। ਆਪਣੇ ਕੋਲੇ ਅੱਜ ਨਿਊ ਸਟਾਕ ਆਇਆ ਜੀ ਪ੍ਰਿੰਟ ਦਾ, ਆਪਾਂ ਤੁਹਾਡੇ ਨਾਲ ਸ਼ੋਅ ਕਰਦੇ ਹਾਂ। ਬਹੁਤ ਸੋਹਣੇ ਪ੍ਰਿੰਟ ਆਏ ਆ, ਜਿਵੇਂ ਕਿ ਪਹਿਲਾ ਪ੍ਰਿੰਟ ਬਹੁਤ ਸੋਹਣਾ ਆਹ ਵਾਲਾ, ਔਰ ਇਹਦੇ ਨਾਲ ਆਪਾਂ ਜਿਵੇਂ ਇਹਨੂੰ ਆਲ ਓਵਰ ਵੀ ਬਣਾ ਸਕਦੇ ਹਾਂ ਔਰ ਇਹਦੇ ਨਾਲ ਆਪਾਂ ਜਿਵੇਂ ਮੈਚਿੰਗ ਵੀ ਕਰ ਸਕਦੇ ਹਾਂ। ਜਿਵੇਂ ਕੁਛ ਮੈਚਿੰਗ ਅਸੀਂ ਕਰਕੇ ਰੱਖਦੇ ਹਾਂ, ਜਿਵੇਂ ਆਹ ਵਾਲੀ ਔਰ ਜਿਵੇਂ ਇੱਦਾਂ ਇਹਦੇ ਨਾਲ ਤੁਸੀਂ ਵੀ ਮੈਚਿੰਗਾਂ ਵੀ ਕਰ ਸਕਦੇ ਹੋ। ਜਿੱਦਾਂ ਇਹ ਪ੍ਰਿੰਟ ਆਪਣੇ ਕੋਲੇ ਕਾਫੀ ਆ ਤੇ ਆਲ ਓਵਰ ਵੀ ਬਣਾ ਸਕਦੇ ਹੋ। ਆਪਣੇ ਕੋਲੇ ਪਲੇਨ ਦਾ ਫੈਬਰਿਕ ਵੀ ਅਵੇਲੇਬਲ ਹੁੰਦਾ, ਜਿਵੇਂ ਤੁਸੀਂ ਮੈਚਿੰਗ ਕਰਨੀ ਆ ਤਾਂ ਅਸੀਂ ਕੋਈ ਮੈਚਿੰਗ ਵੀ ਤੁਹਾਨੂੰ ਕਰਕੇ ਦੇਵਾਂਗੇ। ਇਹ ਮਸਟਰਡ ਕਲਰ ਹੈ, ਇਹਦੇ ਨਾਲ ਤੁਸੀਂ ਮਸਟਰਡ ਜਾਂ ਵਾਈਟ ਬਾਟਮ ਵੀ ਲਾ ਸਕਦੇ ਹੋ। ਨੈਕਸਟ ਪ੍ਰਿੰਟ ਹੈ, ਆ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹਦੇ ਨਾਲ ਵੀ ਤੁਸੀਂ ਜੇ ਜਿਹੀ ਮਰਜ਼ੀ ਚਾਹੋ ਬਾਟਮ ਐਡ ਕਰ ਸਕਦੇ ਹੋ। ਇਹ ਹੈਗਾ ਜੀ ਗ੍ਰੀਨ ਕਲਰ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਇਹ ਵੀ ਸੀ ਗ੍ਰੀਨ, ਗ੍ਰੀਨ ਕਲਰ ਹੈ ਇਹ ਵੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਜੀ। ਇਹ ਗਾਜਰੀ ਪਿੰਕ ਹੈ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ, ਬੜਾ ਭਰ ਕੇ ਜੇ ਪ੍ਰਿੰਟ ਆਉਂਦਾ, ਸੋਹਣਾ ਬਣੂਗਾ ਇਹਦਾ ਸੂਟ। ਆਪਾਂ ਜਿਵੇਂ ਲੈਸ਼ਿਜ਼ ਪਾ ਕੇ ਰੈਡੀ ਕਰਦੇ ਹਾਂ ਤਾਂ ਬਹੁਤ ਸੋਹਣਾ ਸੂਟ ਰੈਡੀ ਹੋਊਗਾ। ਇਹ ਪ੍ਰਿੰਟ ਵੀ ਸੋਹਣਾ ਗਾ, ਜਿੱਦਾਂ ਬਾਂਧਨੀ ਪ੍ਰਿੰਟ ਜਾ ਜਾਂਦਾ ਹੈਗਾ, ਇਹ ਬਹੁਤ ਸੋਹਣਾ ਬਣਦਾ ਹੈ ਸੂਟ, ਇਹਦੇ ਬਹੁਤ ਸੋਹਣੇ ਬਣਦੇ ਆ। ਪਲੇਨ ਬਾਟਮ ਨਾਲ ਵੀ ਜਿੱਦਾਂ ਵਰਕ ਕਰਾਉਣਾ ਬਾਟਮ ਤੇ ਉੱਦਾਂ ਵੀ, ਲੈਸ਼ਿਜ਼ ਨਾਲ ਤਿਆਰ ਕਰਨਾ ਉੱਦਾਂ ਵੀ ਬਹੁਤ ਸੋਹਣਾ ਪ੍ਰਿੰਟ ਹੈ। ਬਹੁਤ ਸੋਹਣਾ ਇਹਦਾ ਕਲਰ ਹੈ, ਗ੍ਰੀਨ ਔਰ ਬਲੈਕ ਦਾ ਕੰਬੀਨੇਸ਼ਨ ਹੈ ਜੀ। ਯੈਲੋ ਲਾਈਨਿੰਗ, ਯੈਲੋ ਬਹੁਤ ਸੋਹਣਾ ਕਲਰ ਹੈ, ਮਸਟਰਡ ਯੈਲੋ ਜਾਗਾ, ਵਿੱਚ ਹਲਕੀ ਲਾਈਨਿੰਗ ਜਿਹੀ ਦਿੱਤੀ ਹੋਈ ਹੈ ਟਾਈ ਐਂਡ ਡਾਈ ਟਾਈਪ। ਬਹੁਤ ਸੋਹਣਾ ਸੂਟ ਰੈਡੀ ਹੋਊਗਾ ਇਹਦਾ। ਇਹ ਵਾਲਾ ਪਿੰਕ ਫਲਾਵਰਸ ਦੇ ਨਾਲ ਹੈ, ਜਿੱਦਾਂ ਪਿੰਕ ਇਹਦੀ ਬੇਸ ਹੈ, ਇਹਦੇ ਨਾਲ ਆਪਾਂ ਸਕਾਈ ਬਾਟਮ ਵੀ ਲਾ ਸਕਦੇ ਹਾਂ ਔਰ ਯੈਲੋ ਮਸਟਰਡ ਵੀ ਐਡ ਕਰ ਸਕਦੇ ਹਾਂ। ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੀ। ਇਹ ਆਪਣਾ ਬਰੀਕ ਪ੍ਰਿੰਟ, ਇਹਨੂੰ ਆਪਾਂ ਆਲ ਓਵਰ ਵੀ ਰੈਡੀ ਕਰ ਸਕਦੇ ਹਾਂ ਔਰ ਜੇ ਮੈਚਿੰਗ ਕਿਸੇ ਭੈਣ ਨੇ ਲਾਉਣੀ ਹੋਵੇ ਤਾਂ ਆਪਣੇ ਕੋਲੇ ਮੈਚਿੰਗ ਵੀ ਲਾ ਕੇ ਦੇ ਦਾਂਗੇ ਜੀ। ਬਹੁਤ ਸੋਹਣੀ ਪ੍ਰਿੰਟ ਹੈ ਇਹ, ਨਿਊ ਸਟਾਕ ਆਇਆ ਸਾਰਾ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਆਏ ਆ। ਜਿੱਦਾਂ ਆਪਾਂ ਇਹਨੂੰ ਕਿਵੇਂ ਵੀ ਰੈਡੀ ਕਰ ਸਕਦੇ ਇਹਨਾਂ ਸੂਟਾਂ ਨੂੰ। ਇਹਦੇ ਨਾਲ ਵੀ ਜਿਵੇਂ ਮਸਟਰਡ ਦੀ ਬਾਟਮ ਬਹੁਤ ਜ਼ਿਆਦਾ ਸੋਹਣਾ ਸੂਟ ਬਣਨਾ। ਇਹ ਲੀ ਕਾਟਨ ਹੈ, ਉਹ ਬਾਕੀ ਸਾਰੀ ਕੈਮਰਿਕ ਕਾਟਨ ਹੈ, ਇਹ ਲੀ ਕਾਟਨ ਹੈ। ਇਹ ਵੀ ਬਹੁਤ ਸੋਹਣਾ ਫੈਬਰਿਕ ਹੁੰਦਾ, ਬਹੁਤ ਸੋਹਣਾ ਹੀ ਬਣਦੇ ਆ ਸੂਟ ਇਹਦੇ, ਲਾਈਟ weight ਜੇ ਫੈਬਰਿਕ ਹੁੰਦੇ ਆ ਇਹ। ਇਹ ਵੀ ਪ੍ਰਿੰਟ ਬਰੀਕ ਪ੍ਰਿੰਟ, ਇਹਦਾ ਆਲ ਓਵਰ ਸੂਟ ਵੀ ਬਹੁਤ ਸੋਹਣਾ ਬਣਨਾ ਔਰ ਇਹਦਾ ਮੈਚਿੰਗ ਨਾਲ ਵੀ ਸੋਹਣਾ ਬਣ। ਜਿਵੇਂ ਹੁਣ ਇੱਕ ਆਹ ਵਾਲਾ ਪ੍ਰਿੰਟ ਹੈ ਹਨਾ, ਇਹਨੂੰ ਆਪਾਂ ਆਲ ਓਵਰ ਵੀ ਬਣਾ ਸਕਦੇ ਹਾਂ ਤੇ ਜਿੱਦਾਂ ਮੈਚਿੰਗ ਵੀ ਕਰ ਸਕਦੇ ਹਾਂ। ਇੱਕ ਆਹ ਵਾਲਾ ਪ੍ਰਿੰਟ ਹੈ, ਜਿਵੇਂ ਇਹ ਮਸਟਰਡ ਕਲਰ ਹੈ, ਇਹਦੇ ਵਿੱਚ ਵਾਈਟ ਦੀ ਟੱਚ ਵੀ ਹੈਗੀ, ਆਫ ਵਾਈਟ ਦੀ। ਜਿੱਦਾਂ ਸਾਡੇ ਕੋਲੇ ਚਿਕਨ ਵੀ ਕਾਫੀ ਆਈ ਹੋਈ ਆ, ਜਿੱਦਾਂ ਆਪਾਂ ਪਲਾਜ਼ੋ ਬਾਟਮ ਹਨਾ, ਬਹੁਤ ਸੋਹਣਾ ਇਹ ਇਹਦਾ ਐਮਬੋਡਰੀ ਹੋਈ ਵੀ ਆ, ਚਿਕਨ ਐਮਬੋਡਰੀ ਆ। ਤੇ ਇਹਦੇ ਨਾਲ ਜਿਵੇਂ ਆਪਾਂ ਐਦਾਂ ਦੀਆਂ ਸ਼ਰਟਾਂ ਐਡ ਕਰਕੇ ਇਹ ਵੀ ਪੀਸ ਬਹੁਤ ਜ਼ਿਆਦਾ ਸੋਹਣੇ ਬਣਦੇ ਆ। ਇਹਦੇ ਨੇ ਜਿਵੇਂ ਆਫ ਵਾਈਟ he base ਹੈਗੀ ਹੈ ਇਹਦੀ ਤੇ ਆਫ ਵਾਈਟ he chicken ਆ। ਚਿਕਨ ਆਪਣੇ ਕੋਲੇ ਕਾਫੀ ਪ੍ਰਕਾਰ ਦੀ ਆਈ ਹੋਈ ਹੈ, ਜਿਵੇਂ ਇਹਦੀ ਡਿਜ਼ਾਈਨਿੰਗ ਚੇਂਜ ਹੋ ਹੋ ਕੇ ਆਈ ਵੀ ਆ। ਤੇ ਔਰ ਇਹ ਪ੍ਰਿੰਟ ਤਾਂ ਆਪਾਂ ਜਿਵੇਂ ਮਰਜ਼ੀ, ਜਿਵੇਂ ਮੈਂ ਤੁਹਾਨੂੰ ਨੀਚੇ ਪ੍ਰਿੰਟ ਦਿਖਾਈ ਜਾਂਦੀ ਹਾਂ, ਇਹ ਪ੍ਰਿੰਟ ਤਾਂ ਆਪਾਂ ਜਿੱਦਾਂ ਵੀ ਰੈਡੀ ਕਰਵਾਉਣਾ ਚਾਹੀਏ ਉੱਦਾਂ ਕਰਵਾ ਸਕਦੇ ਹਾਂ। ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਹਾਂ। ਇਹ ਕਲਰ ਬਹੁਤ ਪਿਆਰਾ ਹੈਗਾ, ਪਰਪਲ ਕਲਰ, ਇਹ ਵੀ ਕਲਰ ਬਹੁਤ ਸੋਹਣਾ ਹੈਗਾ, ਫਰੋਜ਼ੀ ਕਲਰ ਹੈ, ਲਾਈਟ ਫਰੋਜ਼ੀ।
ਇਹ ਵਾਲਾ ਕਾਫੀ ਐਂਡ ਇਹਦੇ ਨਾਲ ਔਰੇਂਜ ਹੈ, ਕਾਫੀ ਦੀ ਦੀ ਬੇਸ ਆ, ਔਰੇਂਜ ਦੇ ਵਿੱਚ ਫਲਾਵਰ ਹੈ। ਫਲਾਵਰ ਜਿੱਦਾਂ ਇਹਦੇ ਔਰੇਂਜ ਕਲਰ ਦੀ ਚਿਕਨ ਵੀ ਸਾਡੇ ਕੋਲੇ ਅਵੇਲੇਬਲ ਹੈਗੀ, ਅਗਰ ਜੇ ਕਿਸੇ ਭੈਣ ਨੇ ਔਰੇਂਜ ਨਾਲ ਮੈਚਿੰਗ ਕਰਨਾ ਹੋਵੇ ਤਾਂ। ਇਹ ਇਹ ਬਰੀਕ ਪ੍ਰਿੰਟ ਹੈ, ਇਹਨੂੰ ਆਪਾਂ ਆਲ ਓਵਰ ਬਣਾ ਸਕਦੇ ਹਾਂ ਜੀ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਇਹ ਵਾਈਟ ਬੇਸ, ਇਹਨਾਂ ਆਪਾਂ ਵਾਈਟ ਚਿਕਨ ਐਡ ਕਰ ਸਕਦੇ ਹਾਂ, ਆਲ ਓਵਰ ਬਣਾ ਸਕਦੇ ਹਾਂ, ਵਾਈਟ ਲੈਸ਼ਸ ਨਾਲ ਰੈਡੀ ਕਰ ਸਕਦੇ ਹਾਂ। ਇਹ ਵੀ ਨੈਕਸਟ ਪ੍ਰਿੰਟ ਹੈਗਾ, ਬਹੁਤ ਹੀ ਸੋਹਣਾ ਸੀ ਗ੍ਰੀਨ ਹੈ, ਬਿਲਕੁਲ ਬਰੀਕ ਜਿਹਾ ਪ੍ਰਿੰਟ ਹੈ, ਬਹੁਤ ਸੋਹਣਾ ਰੈਡੀ ਹੋਣਾ ਇਹਨੇ ਔਰ ਬਹੁਤ ਸੋਹਣਾ ਕਲਰ ਹੈ, ਹਰ ਇੱਕ ਨੂੰ ਪਸੰਦ ਆਉਣ ਵਾਲਾ ਹੈ ਜੀ। ਪਿਓਰ ਕਾਟਨ ਹੈ। ਇਹ ਹੈਗਾ ਜੀ ਫਰੋਜ਼ੀ ਕਲਰ, ਲਾਈਕ ਫਰੋਜ਼ੀ ਵਿੱਚ ਪ੍ਰਿੰਟ ਹੈ, ਫਲਾਵਰ ਹੈ, ਬਹੁਤ ਜ਼ਿਆਦਾ ਸੋਹਣਾ, ਇਹਦੇ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਇਹ ਵੀ ਬਰੀਕ ਪ੍ਰਿੰਟ ਹੈ, ਇਹਨੂੰ ਆਪਾਂ ਲੈਸ਼ਸ ਨਾਲ ਬਹੁਤ ਸੋਹਣਾ ਰੈਡੀ ਕਰ ਸਕਦੇ ਹਾਂ। ਇਹ ਵੀ ਬਰੀਕ ਜਿਹਾ ਪ੍ਰਿੰਟ ਹੈ। ਇਹ ਵੀ ਫਰੋਜ਼ੀ ਕਲਰ, ਬਹੁਤ ਸੋਹਣੇ ਸੋਹਣੇ ਕਲਰ ਆਏ ਆ ਪ੍ਰਿੰਟਾਂ ਦੇ, ਬਹੁਤ ਹੀ ਜ਼ਿਆਦਾ ਸੋਹਣੇ ਕਲਰ ਹੈ ਔਰ ਕੰਬੀਨੇਸ਼ਨ ਬਹੁਤ ਸੋਹਣੇ ਬਣਨਗੇ ਇਹਨਾਂ ਨਾਲ ਜਿਵੇਂ ਆਪਾਂ ਬਣਾਉਣੇ ਹੋਏ ਆ। ਪੈਰਟ ਕਲਰ ਹੈ, ਪੈਰਟ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ, ਬਹੁਤ ਪਿਆਰਾ ਜਿਹਾ ਪੈਰਟ ਹੈ। ਇਹਨਾਂ ਆਪਾਂ ਚਿਕਨ ਵੀ ਲਾ ਸਕਦੇ ਹਾਂ, ਜਿੱਦਾਂ ਵਾਈਟ ਔਰ ਪੈਰਟ ਦੀ ਬਾਟਮ ਵੀ ਲਾ ਸਕਦੇ ਹਾਂ। ਨੈਕਸਟ ਹੈਗਾ ਜੀ ਕਾਫੀ ਬੇਸ ਤੇ ਆ, ਫਰੋਜ਼ੀ ਦੀ ਨਾਲ ਮੈਚਿੰਗ ਹੋ ਜੂਗੀ ਇਹਦੇ, ਕਾਫੀ ਦੀ ਵੀ ਹੋ ਜੂਗੀ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ, ਫਲੋਰਲ ਹੈਗਾ ਜੀ। ਜਿੱਦਾਂ ਨੈਕਸਟ ਪ੍ਰਿੰਟ ਹੈ, ਇਹ ਮੇਰਾ ਫੇਵਰੇਟ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹ ਬਹੁਤ ਹੀ ਸੋਹਣਾ ਕਲਰ ਹੈ ਤੇ ਬਹੁਤ ਹੀ ਸੋਹਣੇ ਇਹਦੇ ਫਲਾਵਰਸ ਬਣੇ ਹੋਏ ਆ ਤੇ ਬਹੁਤ ਹੀ ਅਗਰ ਇਹਦੀ ਮੈਚਿੰਗ ਕਰਨੀ ਹੈ ਔਰੇਂਜ ਸ਼ੇਡ ਦੀ ਹੋਊਗੀ ਤਾਂ ਬਹੁਤ ਹੀ ਸੋਹਣਾ ਬਣੂਗਾ। ਇਹ ਆਲ ਓਵਰ ਵੀ ਬਹੁਤ ਸੋਹਣਾ ਬਣੂਗਾ, ਬਹੁਤ ਪਿਆਰਾ ਪ੍ਰਿੰਟ ਹੈ ਇਹ ਜਿੱਦਾਂ। ਔਰ ਇਹ ਹੈਗਾ ਯੈਲੋ, ਯੈਲੋ ਇਹਦੇ ਨਾਲ ਆਪਾਂ ਆਫ ਵਾਈਟ ਚਿਕਨ ਮੈਂ ਤੁਹਾਨੂੰ ਜਿਵੇਂ ਦਿਖਾਈ ਸੀਗੀ ਨੀਚੇ ਇੱਕ ਡਿਜ਼ਾਈਨ, ਮੈਂ ਤੁਹਾਨੂੰ ਹੋਰ ਸ਼ੋ ਕਰਦੀ ਹਾਂ। ਤਾਂ ਆਹ ਵਾਲਾ ਆਹ ਵਾਲਾ ਡਿਜ਼ਾਈਨ ਵੀ ਚਿਕਨ ਦਾ ਬਹੁਤ ਸੋਹਣਾ, ਇਹਦੇ ਨਾਲ ਜਿਵੇਂ ਆਪਾਂ ਇਹ ਵਾਲੀ ਬਾਟਮ ਐਡ ਕਰਨਾ ਚਾਹੀਏ, ਇਹ ਵੀ ਬਹੁਤ ਸੋਹਣਾ ਰੈਡੀ ਹੋਊਗਾ। ਬਹੁਤ ਪਿਆਰੇ ਹੀ ਪ੍ਰਿੰਟ ਹੈ ਜੀ। ਔਰ ਨੈਕਸਟ ਵੀ ਯੈਲੋ ਹੀ ਆ, ਯੈਲੋ, ਇਹ ਫਲਾਵਰ ਇਹਦਾ ਛੋਟਾ ਜਿਵੇਂ, ਇਹ ਵੀ ਬਹੁਤ ਸੋਹਣਾ। ਇਹਨੂੰ ਵੀ ਆਪਾਂ ਵਾਈਟ ਚਿਕਨ ਨਾਲ ਆਲ ਓਵਰ, ਜਿੱਦਾਂ ਵਾਈਟ ਦੁਪੱਟੇ ਨਾਲ, ਜਿੱਦਾਂ ਵੀ ਆਪਾਂ ਇਹਨੂੰ ਰੈਡੀ ਕਰਨਾ ਚਾਹੀਏ। ਇਹ ਵੀ ਪ੍ਰਿੰਟ ਬਹੁਤ ਪਿਆਰਾ ਜੀ। ਇਹ ਵਾਲਾ ਪ੍ਰਿੰਟ ਪ੍ਰਿੰਟ ਪੂਰੇ ਆਲ ਆਲ ਹੀ ਸੋਹਣੇ ਆਏ ਆ, ਸਾਰੇ ਹੀ ਪ੍ਰਿੰਟ ਬਹੁਤ ਸੋਹਣੇ ਆ। ਇਹ ਵੀ ਬਰੀਕ ਪ੍ਰਿੰਟ ਹੈ ਔਰ ਇਹ ਮੋਰ ਪੰਖੀ ਜਿਹਾ ਕਲਰ ਹੈ, ਬਹੁਤ ਹੀ ਸੋਹਣਾ ਕਲਰ ਹੈ, ਜਿੱਦਾਂ ਬ੍ਰਾਈਟ ਹੈ ਥੋੜਾ, ਜਿਨ੍ਹਾਂ ਨੂੰ ਬ੍ਰਾਈਟ ਪਸੰਦ ਹੁੰਦੇ ਆ ਭੈਣਾਂ ਨੂੰ, ਉਹ ਉਹਦੇ ਵਾਸਤੇ ਬਹੁਤ ਜ਼ਿਆਦਾ ਸੋਹਣਾ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ, ਇਹਦਾ ਪ੍ਰਿੰਟ ਬਹੁਤ ਸੋਹਣਾ। ਇਹ ਮਜੰਟਾ, ਇਹਦੇ ਨਾਲ ਆਪਾਂ ਮਜੰਟਾ ਯੈਲੋ ਬਾਟਮ ਐਡ ਕਰ ਸਕਦੇ ਹਾਂ। ਇਹ ਵੀ ਪ੍ਰਿੰਟ ਬਹੁਤ ਸੋਹਣਾ ਜੀ। ਇਹ ਜਿਓਮੈਟ੍ਰੀਕਲ ਪ੍ਰਿੰਟ ਜਾਂ ਇਹ ਵੀ ਅੱਜ ਕੱਲ੍ਹ ਬਹੁਤ ਟ੍ਰੈਂਡ ਚੱਲ ਰਿਹਾ ਹੈਗਾ ਇਹਦਾ ਪਾਕਿਸਤਾਨੀ ਲੁੱਕ ਦੇ ਵਿੱਚ, ਜਿਵੇਂ ਮੈਂ ਇੱਕ ਕੈਰੀ ਕੀਤਾ ਹੋਇਆ। ਇਹ ਥੋੜਾ ਪ੍ਰਿੰਟ ਵੱਡਾ ਬਟ ਇਹ ਛੋਟਾ ਹੈਗਾ। ਇਹ ਵੀ ਬਹੁਤ ਸੋਹਣਾ ਪ੍ਰਿੰਟ ਬਣਦੇ ਆ ਪਾਕਿਸਤਾਨੀ ਲੁੱਕ ਦੇ ਵਿੱਚ, ਜਿਓਮੈਟ੍ਰੀਕਲ ਪ੍ਰਿੰਟ ਜਾਂ ਥੋੜਾ, ਇਹ ਬਹੁਤ ਪਿਆਰਾ ਪ੍ਰਿੰਟ ਹੈ ਵੀ। ਆਹ ਕਲਰ ਵੀ ਬਹੁਤ ਸੋਹਣਾ ਜੀ।
ਮਸਟਰਡ ਜਿਹਾ ਸ਼ੇਡ ਹੈ, ਵਿੱਚ ਮੋਰ ਪੰਖੀ ਦੀ ਬਾਟਮ ਵੀ ਐਡ ਕਰ ਸਕਦੇ ਹਾਂ ਆਪਾਂ ਤੇ ਇਹਦੇ ਨਾਲ ਸੇਮ ਬੇਸ ਦੀ ਵੀ ਕਰ ਸਕਦੇ ਹਾਂ ਤੇ ਆਲ ਓਵਰ ਵੀ ਸੋਹਣਾ ਲੱਗੂਗਾ ਜੀ ਇਹ। ਨੈਕਸਟ ਪ੍ਰਿੰਟ ਹੈ, ਇਹ ਵੀ ਬਹੁਤ ਸੋਹਣਾ ਹੈਗਾ। ਇਹਦੇ ਵਿੱਚ ਜਿੱਦਾਂ ਛੋਟੀਆਂ ਛੋਟੀਆਂ ਅੰਬੀਆਂ ਜੀਆਂ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ ਔਰ ਯੈਲੋ ਤੇ ਸਕਾਈ ਬਾਟਮ ਨਾਲ ਇਹ ਬਹੁਤ ਸੋਹਣਾ ਰੈਡੀ ਹੋਣਾ ਜੀ। ਹੁਣ ਮੈਂ ਤੁਹਾਨੂੰ ਕੁਝ ਜਿਵੇਂ ਫਸਟ ਫਸਟ ਪ੍ਰਿੰਟ ਸ਼ੋਅ ਕਰ ਦੇਣੀ ਆ ਤੇ ਜਿਹੜਾ ਵੀ ਭੈਣ ਨੂੰ ਕਿਸੇ ਨੂੰ ਪਸੰਦ ਆਵੇ, ਸਕਰੀਨਸ਼ਾਟ ਕਰਕੇ ਸਾਨੂੰ ਡੀਐਮ ਕਰ ਸਕਦੇ ਹੋ, ਸਾਡੀ ਬੁਟੀਕ ਤੇ ਵਿਜ਼ਿਟ ਕਰ ਸਕਦੇ ਹੋ ਔਰ ਸਾਡੇ ਤੋਂ ਜੇ ਸਟਿਚਿੰਗ ਨਾਲ ਰੈਡੀ ਕਰਵਾਉਣਾ ਲੈਸ਼ਿਜ਼ ਨਾਲ, ਉਹ ਵੀ ਅਸੀਂ ਰੈਡੀ ਵੀ ਕਰਕੇ ਦੇ ਦਾਂਗੇ। ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ। ਬਹੁਤ ਸੋਹਣੇ ਪ੍ਰਿੰਟ ਆਏ ਆ, ਜਿੰਨੇ ਮਰਜ਼ੀ ਹੀ ਤੁਸੀਂ ਬਾਈ ਕਰ ਸਕਦੇ ਹੋ, ਆਰਡਰ ਕਰ ਸਕਦੇ ਹੋ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਔਰ ਇਹ ਵੀ ਬਹੁਤ ਸੋਹਣਾ ਮੋਰਪੰਖੀ ਕਲਰ ਦਾ। ਇਹਦੇ ਅਸੀਂ ਆਲ ਓਵਰ ਪਹਿਲਾਂ ਵੀ ਕਿਸੇ ਭੈਣ ਦਾ ਰੈਡੀ ਕਰਕੇ ਦੇ ਚੁੱਕੇ ਹਾਂ। ਔਰ ਇਹ ਵਾਲਾ ਵੀ ਇਹਦੀ ਫਰੋਕਸ ਬਣਾਉਣ ਵਾਸਤੇ ਔਰ ਲੈਸ਼ਿਜ਼ ਪਾ ਕੇ ਸੂਟ ਰੈਡੀ ਕਰਨ ਵਾਸਤੇ ਇਹ ਵੀ ਬਹੁਤ ਸੋਹਣਾ। ਇਹ ਵੀ ਅਸੀਂ ਸੂਟ ਰੈਡੀ ਕਰਕੇ ਦਿੱਤਾ ਕਸਟਮਰ ਦਾ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ, ਬਰੀਕ ਜਿਹਾ ਪ੍ਰਿੰਟ ਹੈ। ਇਹ ਵੀ ਥੋੜਾ ਬ੍ਰਾਈਟ ਸ਼ੇਡ ਹੈ, ਪ੍ਰਿੰਟ ਬਹੁਤ ਸੋਹਣਾ। ਹਾਂਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਕਾਫੀ ਪ੍ਰਿੰਟ ਜਿੱਦਾਂ ਸ਼ੋਅ ਕਰਤੇ, ਤਾਂ ਇਸੇ ਤਰ੍ਹਾਂ ਸਾਡੇ ਕੋਲੇ ਹੋਰ ਵੀ ਬਹੁਤ ਸਾਰੇ ਪ੍ਰਿੰਟ ਅਵੇਲੇਬਲ ਹੈਗੇ ਆ। ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸਾਨੂੰ ਡੀਐਮ ਕਰ ਸਕਦੇ ਹੋ। ਜੇ ਤੁਸੀਂ ਪਰਸਨਲੀ ਜਿਵੇਂ WhatsApp number ਤੇ ਸਾਨੂੰ ਮੈਸੇਜ ਕਰਕੇ ਹੋਰ ਪਿਕਚਰ ਵਗੈਰਾ ਮੰਗਵਾ ਕੇ ਸਾਡੇ ਨੂੰ ਆਰਡਰ ਕਰ ਸਕਦੇ ਹੋ। ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।